ਪੰਜਾਬੀ ਪਤੰਦਰ ਉੱਥੇ ਵੀ ਨਹੀਂ ਹਟਦੇ। ਹਾਂ, ਘਰੋਂ ਬੈਗ ਲੈ ਜਾਂਦੇ ਆ ਤੇ ਫਿਰ ਰਾਸ਼ਨ ਹਫਤੇ ਦਾ ਇਕੱਠਾ ਕਰ ਲਿਆਉਂਦੇ, ਕਿਉਂਕਿ ਇੱਥੇ ਤਾਂ ਰੋਟੀ ਪਾਣੀ ਆਪਾਂ ਨੂੰ ਘਰੇ ਸੁੱਖ ਨਾਲ ਚੰਗਾ ਮਿਲ ਜਾਂਦਾ ਹੈ ਤੇ ਬਾਹਰ ਤੁਹਾਨੂੰ ਪਤਾ ਥੋੜਾ ਜਿਹਾ ਔਖਾ ਮਿਲਦਾ, ਆਪ ਨੂੰ ਰੋਟੀ ਰੋਟੀ ਲਾਉਣੀ ਪੈਂਦੀ ਹੈ, ਕੰਮ ਕਾਰ ਆਪ ਨੂੰ ਕਰਨਾ ਪੈਂਦਾ ਹੈ। ਲਓ ਜੀ, ਸਵਾ ਕੁ ਮਹੀਨਾ ਬਾਅਦ ਸਾਡੇ ਵਿਆਹ ਤੋਂ ਸਾਡੇ ਦੋਹਾਂ ਦੇ ਆਪਸ ਵਿੱਚ ਕੀ ਸਵਾਲ ਜਵਾਬ ਹੁੰਦੇ ਆ, ਜ਼ਰਾ ਗੌਰ ਸੁਣੋ ਕਿੱਲੇ।
ਆ ਵੀ ਗੱਭਰੂ ਆ। ਏ।
ਦਾਲ ਵਿੱਚ ਲੂਣ ਵੱਧ ਪਾ ਦਿੰਨੀ ਆਂ ਨੀ, ਕਦੇ ਤਵੇ ਉੱਤੇ ਰੋਟੀ ਤੂੰ ਮਚਾ ਦਿੰਨੀ ਆਂ। ਦੱਸ ਤੈਨੂੰ ਹੋਰ ਕੀ ਸਿਖਾਇਆ ਤੇਰੀ ਮਾਂ ਨੇ?
ਉਹ ਦੱਸਦੀ ਆਂ, ਦੱਸਦੀ ਆਂ ਕੀ ਸਿਖਾਇਆ।
ਕੀ ਸਿਖਾਇਆ ਭਾਈ?
ਉਹ ਰੱਖੀ ਲਾਡਲੀ ਮੈਂ ਸੁੱਤੀ ਨੀ ਜਗਾਇਆ ਮੇਰੀ ਮਾਂ, ਲਾਡਲੀ ਨੂੰ ਸੁੱਤੀ ਨੀ ਜਗਾਇਆ ਮੇਰੀ ਮਾਂ, ਲਾਡਲੀ ਨੂੰ ਸੁੱਤੀ ਨੀ ਜਗਾਇਆ ਮੇਰੀ ਮਾਂ ਨੇ। ਉਹ ਨਿੱਕੀ ਨਿੱਕੀ ਗੱਲੋਂ ਐਵੇਂ ਤਾੜਦਾ ਰਹੇ, ਮੈਂ ਨੌਕਰਨੀ ਤੇਰੀ ਰੋਬ ਮਾਰਦਾ ਰਹੇ। ਉਹ ਨਿੱਕੀ ਨਿੱਕੀ ਗੱਲੋਂ ਐਵੇਂ ਤਾੜਦਾ ਰਹੇ, ਨੌਕਰਨੀ ਤੇਰੀ ਰੋਬ ਮਾਰਦਾ ਰਹੇ, ਮੈਂ ਨੌਕਰਨੀ ਤੇਰੀ ਰੋਬ ਮਾਰਦਾ ਰਹੇ। ਦਿੱਤਾ ਭਰ ਕੇ ਵੇ ਦਾਜ ਦਾ, ਦਿੱਤਾ ਭਰ ਕੇ ਵੇ ਦਾਜ ਦਾ ਟਰੱਕ ਮੇਰੇ ਬਾਪੂ ਨੇ।
ਕਹਿੰਦੀ ਦਿੱਤਾ ਭਰ ਕੇ ਵੇ ਦਾਜ ਦਾ ਟਰੱਕ ਮੇਰੇ ਬਾਪੂ ਨੇ। ਅੱਛਾ, ਟਰੱਕ ਚਲਾ ਕੇ ਵੀ ਤੇਰਾ ਬਾਪੂ ਹੀ ਲੈ ਕੇ ਗਿਆ ਹੋਣਾ।
ਹਾਏ, ਉਹ ਤਾਂ ਧੂੜਾ ਬਣ ਦਿੰਦਾ ਕਹਿੰਦਾ ਭੁਲੇਖੇ ਨਹੀਂ ਫੜਦਾ।
ਬ੍ਰੇਕਾਂ ਤੱਕ ਪੈਰ ਨਹੀਂ ਪਹੁੰਚਦੇ, ਗੱਲਾਂ ਮਾਰਦੀ ਨਾਲੇ ਦਾਜ ਦਾ ਟਰੱਕ ਐਵੇਂ ਨਹੀਂ। ਤੂੰ ਅਗਲੀ ਗੱਲ ਸੁਣ, ਕੀ ਕੁਛ ਜੱਟ ਕੋਲ। ਹਾਂ, ਸੋਲਾਂ ਕਿੱਲਿਆਂ ਦਾ ਵੇਖਿਆ ਪਹਿਲਾਂ ਟਰੱਕ ਤੇਰੇ ਬਾਪੂ ਨੇ, ਸੋਲਾਂ ਕਿੱਲਿਆਂ ਦਾ ਵੇਖਿਆ ਟਰੱਕ ਤੇਰੇ ਬਾਪੂ, ਸੋਲਾਂ ਕਿੱਲਿਆਂ ਦਾ ਵੇਖਿਆ ਟਰੱਕ ਤੁਹਾਡੇ ਨਿੱਕੇ ਜਿਹੇ।
ਆਹ ਕੀ ਕੁਛ ਹੈ?
ਬਾਬਾ ਜੀ, ਇੱਧਰ ਇੱਧਰ ਸਾਹਮਣੇ। ਬਾਬਾ ਜੀ, ਇੱਧਰ ਦੇਖੋ। ਹੈਲ- ਬਾਬਾ ਜੀ,
ਦੇਖੋ ਬਾਬਾ ਮਿੱਠਾ ਜੀ, ਆ ਬਾਬਾ ਮਿੱਠੂ ਆਉਣ ਵੇਖ।
ਦੇਖਿਓ ਵਾਹਿਗੁਰੂ ਜੀ।
ਸਰਪੰਚ ਨੱਥੂਪੁਰਾ ਜੀ।
ਇਸ ਤਰ੍ਹਾਂ ਲੈਣਾ ਵਾਹਿਗੁਰੂ। ਵੇ ਇੱਕ ਮਿੰਟ ਵੇਟ ਕਰਿਓ।
ਬਾਬਾ ਜੀ, ਅੱਜ ਦੇ ਮੇਲੇ ਮੇਲੇ ਬਾਰੇ ਜਾਣਕਾਰੀ ਜਿਹੜੀ ਜ਼ਰੂਰ ਦੱਸੋ।
ਧੰਨ ਧੰਨ ਬਾਬਾ ਮੀਰਾ ਸਰਾਜ ਜੀ ਦੇ ਦਰਬਾਰ ਉੱਤੇ ਅੱਜ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਅੱਜ ਜੋ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਬਾਬਾ ਜੀ ਧੰਨ ਧੰਨ ਬਾਬਾ ਮੀਰਾ ਸਰਾਜ ਜੀ ਦਰਬਾਰ ਪੀਰ ਹਦੂਰੀ ਵਿਖੇ ਜੋ ਸਾਲਾਨਾ ਜੋੜ ਮੇਲਾ ਧੂਮ ਧਾਮ ਦਾ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪ੍ਰਸਿੱਧ ਲੋਕ ਗਾਇਕ ਮੀਤ ਬਰਾੜ, ਹਰਮਨਦੀਪ, ਐਸ ਐਸ ਸਿੱਧੂ, ਸੁਖਪ੍ਰੀਤ ਜੋ ਆਪਣੀ ਕਲਾ ਦੇ ਨਾਲ ਸੰਗਤਾਂ ਦਾ ਮਨੋਰੰਜਨ ਕਰਨ ਦੇ ਨੇ। ਦੂਰ ਦੁਰਾਡੇ ਤੋਂ ਸੰਗਤਾਂ ਬਾਬਾ ਜੀ ਦੇ ਦਰ ਤੇ ਆ ਕੇ ਨਮਸਤਕ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਡੀਆਂ ਵਾ। ਬਾਬਾ ਮੀਰਾ ਸਰਾਜ ਜੀ ਦੇ ਦਰਬਾਰ ਦੇ ਉੱਤੇ ਸਾਰੀਆਂ ਸੰਗਤਾਂ ਦੂਰ ਦੁਰਾਡੇ ਤੋਂ ਆਈਆਂ, ਜਿਨ੍ਹਾਂ ਸੰਗਤਾਂ ਨੇ ਬਾਬਾ ਜੀ ਦੇ ਮੇਲੇ ਦੇ ਵਿੱਚ ਸਹਿਯੋਗ ਕੀਤਾ ਵਾ, ਉਹਨਾਂ ਸੰਗਤਾਂ ਦਾ, ਸਮੂਹ ਇਲਾਕੇ ਦੀਆਂ ਸੰਗਤਾਂ ਦਾ ਮੈਂ ਆਪਣੇ ਵੱਲੋਂ ਤੇ ਆਪਣੇ ਦਰਬਾਰ ਵੱਲੋਂ ਸਾਰੀਆਂ ਸੰਗਤਾਂ ਦਾ ਜੀ ਆਇਆਂ ਨੂੰ ਕਹਿਣਾ ਵਾਂ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਵਾਂ। ਜੋ ਅੱਜ ਸੰਗਤਾਂ ਮੇਲੇ 'ਤੇ ਪਹੁੰਚੀਆਂ ਵਾਂ, ਉਹਨਾਂ ਨੂੰ ਮੈਂ ਲੱਖ ਲੱਖ ਮੇਲੇ ਦੀਆਂ ਵਧਾਈਆਂ ਦਿੰਦਾ ਵਾਂ।
ਕਿੰਨਾ ਸਮਾਂ ਪਹਿਲਾਂ ਜਿਹੜੀ ਹੈ ਸਾਲਾਨਾ ਜੋੜ ਮੇਲੇ ਦੀ ਤਿਆਰੀ ਸ਼ੁਰੂ ਹੋ ਜਾਂਦੀ ਹੈ?
ਇਹ ਬਾਬਾ ਜੀ ਦੇ ਸਾਲਾਨਾ ਜੋੜ ਮੇਲੇ ਦੀ ਦੋ ਮਹੀਨੇ ਹੋ ਗਏ ਆ ਤਿਆਰੀ ਕਰਦਿਆਂ ਨੂੰ, ਜੋ ਦੋ ਮਹੀਨਿਆਂ ਦੇ ਵਿੱਚ ਅੱਜ ਜੋ ਬਾਬਾ ਜੀ ਦਾ ਸਾਲਾਨਾ ਜੋੜ ਮੇਲਾ ਵਾ, ਜੋ ਸੰਗਤਾਂ ਧੂਮ-ਧਾਮ ਨਾਲ ਮਨਾ ਰਹੀਆਂ ਵਾ।
ਲਗਾਤਾਰ ਬਰਸਾਤ ਹੋ ਰਹੀ ਹੈ, ਲੱਗਦਾ ਨਹੀਂ ਸੀ ਕਿ ਸੰਗਤਾਂ ਘੱਟ ਆਉਣਗੀਆਂ ਤੇ ਦੇਖ ਰਹੇ ਕਿ ਸੰਗਤਾਂ ਦਾ ਬਿਲਕੁਲ ਹੜ੍ਹ ਆਇਆ ਪਿਆ ਹੈ ਮੱਥਾ ਟੇਕਣ ਵਾਸਤੇ।
ਬਾਬਾ ਜੀ ਦੇ ਦਰਬਾਰ ਦੇ ਉੱਤੇ ਸਵੇਰੇ ਅੱਜ ਬਾਰਿਸ਼ ਤੇ ਬਹੁਤ ਹੋਈ ਆ, ਪਰ ਸੰਗਤਾਂ ਤੁਸੀਂ ਆਪ ਮੁਹਾਰੇ ਹੋ ਕੇ ਵੇਖ ਸਕਦੇ ਜੇ ਕਿ ਦਰਬਾਰ ਦੇ ਉੱਤੇ ਕਿਤੇ ਖਲੋਣ ਨੂੰ ਥਾਂ ਨਹੀਂ, ਕਿਤੇ ਪੈਰ ਰੱਖਣ ਨੂੰ। ਜੋ ਸੰਗਤਾਂ ਦਾ ਹੜ੍ਹ ਆਇਆ ਪਿਆ ਵਾ, ਇਹ ਇੱਕ ਬਾਬਾ ਜੀ ਦੇ ਦਰਬਾਰ ਦੇ ਨਾਲ ਸੰਗਤਾਂ ਦਾ ਪਿਆਰ ਆ ਤੇ ਜਿਹੜੀਆਂ ਸੰਗਤਾਂ ਵਾ ਉਹ ਬਾਬਾ ਜੀ ਦੇ ਦਰ ਤੋਂ ਇਥੋਂ ਖੁਸ਼ੀਆਂ ਲੈ ਕੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਵਾ ਤੇ ਖੁਸ਼ੀਆਂ ਪ੍ਰਾਪਤ ਕਰਦੀਆਂ।
ਜਿਹੜੇ ਲੋਕ ਜਿਹੜੇ ਇਸ ਵੇਲੇ ਸੰਗਤਾਂ ਜਿਹੜੀਆਂ ਬਾਹਰ ਵਿਦੇਸ਼ਾਂ 'ਚ, ਪੰਜਾਬ 'ਚ ਜਿਹੜੀਆਂ ਵੀ ਇਸ ਵੇਲੇ ਦਰਸ਼ਨ ਕਰ ਰਹੀਆਂ ਨੇ ਬਾਬਾ ਜੀ ਦੇ ਦਰਬਾਰ ਤੇ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਉਹਨਾਂ ਨੂੰ ਇੱਕ ਵਾਰੀ ਬਾਬਾ ਜੀ ਦੇ ਦਰਬਾਰ ਤੇ ਪਤਾ ਜ਼ਰੂਰ ਦੱਸੋ ਜਾਂ ਉਹਨਾਂ ਦਰਸ਼ਨ ਕਰ ਸਕਣ।
ਮੈਂ ਸਭ ਤੋਂ ਪਹਿਲਾਂ ਤੇ ਐਨ ਆਰ ਆਈ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਹੜੇ ਦਰਬਾਰ ਦੇ ਨਾਲ ਹਰ ਸਾਲ ਸਹਿਯੋਗ ਕਰਦੇ ਆ। ਜੋ ਇਸ ਸਾਲ ਵੀ ਐਨ ਆਰ ਆਈ ਵੀਰ ਜਿਹੜੇ ਆ ਬਾਬਾ ਜੀ ਦੇ ਦਰਬਾਰ ਦੇ ਨਾਲ ਜੁੜੇ ਆ, ਜਿਹੜੇ ਇਲਾਕੇ ਦੇ ਨਾਲ ਇਸ ਪਿਆਰ ਆ, ਇਸ ਇਲਾਕੇ ਦੇ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਐਨ ਆਰ ਆਈ ਵੀਰਾਂ ਦਾ। ਇਹ ਦਰਬਾਰ ਧੰਨ ਧੰਨ ਬਾਬਾ ਮੀਰਾ ਸਰਾਜ ਜੀ ਪੀਰ ਹਦੂਰੀ, ਇਹ ਦਰਬਾਰ ਪਿੰਡ ਮਾਲੂਵਾਲ ਨਜ਼ਦੀਕ ਨੱਥੂਪੁਰਾ, ਚੀਚਾ ਭਗਣਾ ਦੇ ਨਜ਼ਦੀਕ ਹੀ ਹੈ, ਅੰਮ੍ਰਿਤਸਰ ਰੋਡ ਤੋਂ ਖਾਸੇ ਤੋਂ ਆਉਂਦਿਆਂ ਭਗਣੇ ਨੂੰ। ਇਸ ਦਰਬਾਰ ਦੇ ਉੱਤੇ ਕੁੱਤੇ ਦੇ ਕੱਟੇ ਜਾਣ ਤੇ ਜਾਂ ਕਿਸੇ ਨੂੰ ਹਲਕਾ ਹੋ ਜਾਂਦਾ ਵਾ, ਇਸ ਦਰਬਾਰ ਦੇ ਉੱਤੋਂ ਜੋ ਉਹ ਟੁੱਕ ਮਿਲਦਾ ਵਾ, ਬਾਬਾ ਜੀ ਦੇ ਚਿਰਾਗਾਂ ਦਾ ਤੇਲ ਤੇ ਜੋ ਟੁੱਕ ਅੱਜ ਦਾ ਪ੍ਰਸ਼ਾਦ, ਉਹ ਜਦੋਂ ਯਾਤਰੂ ਛਕ ਲੈਂਦਾ ਵਾ ਤੇ ਪੰਜਾਂ ਦਸਾਂ ਮਿੰਟਾਂ ਦੇ ਵਿੱਚ ਹੀ ਬਾਬਾ ਜੀ ਦੇ ਦਰਬਾਰ ਤੇ ਤੰਦਰੁਸਤ ਹੋ ਕੇ ਜਾਂਦਾ ਵਾ।
ਕਿਸ ਨਾਂ ਦੇ ਨਾਲ ਇਹ ਜਗ੍ਹਾ ਜਿਹੜੀ ਆ ਦੁਨੀਆ ਦੇ ਵਿੱਚ ਜਿਹੜੀ ਆ ਬਿਲਕੁਲ ਜਾਣੀ?
ਇਹ ਦੇਸ਼ ਵਿਦੇਸ਼ ਦੇ ਵਿੱਚ ਇਹ ਦਰਬਾਰ ਧੰਨ ਧੰਨ ਬਾਬਾ ਮੀਰਾ ਸਰਾਜ ਜੀ ਪੀਰ ਹਦੂਰੀ ਦੇ ਨਾਲ ਦੇ ਨਾਲ ਇਹ ਜਿਹੜਾ ਦਰਬਾਰ ਆ, ਇਹ ਜਾਣਿਆ ਜਾਂਦਾ ਵਾ।
ਚਾਹਾਂਗੇ ਸਾਰੀਆਂ ਸੰਗਤਾਂ ਨੂੰ ਤੁਹਾਡੇ ਵੱਲੋਂ ਜੀ ਆਇਆਂ ਜ਼ਰੂਰ।
ਮੈਂ ਫੇਰ ਆਪਣੇ ਵੱਲੋਂ ਤੇ ਦਰਬਾਰ ਵੱਲੋਂ ਮੇਲੇ ਵਿੱਚ ਆਈਆਂ ਸੰਗਤਾਂ ਦਾ ਤੇ ਮੇਲੇ ਵਿੱਚ ਸਹਿਯੋਗ ਦੇਣ ਵਾਸਤੇ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਆਈਆਂ ਸੰਗਤਾਂ ਨੂੰ ਜੀ ਆਇਆਂ ਕਹਿਣਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਆਪ ਮੇਰਾ ਨਾਮ ਹੈਗਾ ਗੁਰਿੰਦਰਜੀਤ ਸਿੰਘ ਗਿੰਦੀ ਸਰਪੰਚ ਅਤੇ ਆਪਣਾ ਇਲਾਕਾ ਪਿੰਡ ਨੱਥੂਪੁਰਾ ਮਾਲੂਵਾਲ ਅਤੇ ਧੰਨ
ਅੱਜ ਅੱਜ ਦਾ ਜਿਹੜਾ ਸਾਲਾਨਾ ਜੋੜ ਮੇਲਾ ਜ਼ਰੂਰ ਲੋਕਾਂ ਨੂੰ ਇਸ ਬਾਰੇ ਦੱਸੋ।
ਹਾਂਜੀ, ਇਹ ਮੇਲਾ ਧੰਨ ਧੰਨ ਬਾਬਾ ਮੀਆਂ ਸਰਾਜ ਜੀ ਦਾ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਪਿੰਡ ਮਾਲੂਵਾਲ, ਪਿੰਡ ਨੱਥੂਪੁਰਾ ਦੀ ਸੰਗਤ ਮਨਾਉਂਦੀ ਹੈ ਜੀ। ਬੜੀ ਧੂਮਧਾਮ ਨਾਲ ਮੇਲਾ ਜ ਮਨਾਇਆ ਜਾ ਰਿਹਾ ਜੀ।
ਕਿੰਨੇ ਕੁ ਲੋਕ ਪਹੁੰਚੇ ਨੇ ਇੱਥੇ?
ਇੱਥੇ ਘੱਟੋ ਘੱਟ ਵੀ ਪੰਦਰਾਂ ਸੌ ਦੋ ਹਜ਼ਾਰ ਦੇ ਲਾਗੇ ਚਾਗੇ ਲੋਕ ਹੈ।
ਜਿਹੜਾ ਸਵੇਰੇ ਬਾਰਿਸ਼ ਦਾ ਮੌਸਮ ਸੀਗਾ, ਲੱਗਦਾ ਸੀਗਾ ਕਿ ਸੰਗਤਾਂ ਨੂੰ ਆਉਣ 'ਚ ਮੁਸ਼ਕਲ ਹੋਏਗੀ ਤੇ ਹੁਣ
ਹਾਂਜੀ ਜੀ, ਉਹ ਤਾਂ ਲੱਗਦਾ ਸੀ ਮੁਸ਼ਕਿਲ ਆਊਗੀ, ਪਰ ਨਹੀਂ, ਫਿਰ ਵੀ ਪਰਮਾਤਮਾ ਨੇ ਮਿਹਰ ਕੀਤੀ ਹੈ ਜੀ। ਬਾਬਾ ਮੀਆਂ ਸਰਾਜ ਨੇ ਵਧੀਆ, ਬਹੁਤ ਵਧੀਆ ਮੇਲਾ ਭੁਗਤਿਆ ਜੀ।
ਐਨ ਆਰ ਆਈ ਵੀਰਾਂ ਦਾ ਲੋਕ ਜਿਹੜੇ ਵੇਖ ਰਹੇ ਸੀ, ਚਾਹਾਂਗੇ ਜ਼ਰੂਰ ਉਹਨਾਂ ਨੂੰ ਮੇਲੇ ਦੀਆਂ ਮੁਬਾਰਕਾਂ ਜਾਂ
ਹਾਂਜੀ, ਸਾਰਿਆਂ ਸਾਰਿਆਂ ਨੂੰ ਮੁਬਾਰਕਾਂ ਜੀ, ਹੱਥ ਜੋੜ ਕੇ ਬਾਬਾ ਜੀ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਕਿੰਨੇ ਚਿਰ ਤੋਂ ਇਹ ਮੇਲਾ ਜਿਹੜਾ ਵਾ ਸ਼ੁਰੂਆਤ ਇਹਦੀ ਹੋਈ ਸੀ?
ਇਹ ਸ਼ੁਰੂਆਤ ਤਾਂ ਚਲੋ ਸਾਡੀ ਵੀ ਤੀਹ ਪੈਂਤੀ ਸਾਲ ਉਮਰ ਚੱਲੀ ਹੈ ਜੀ। ਇਹ ਲਗਾਤਾਰ ਮੇਲਾ ਹਰ ਸਾਲ ਇੱਦਾਂ ਮਨਾ ਰਿਹਾ ਜੀ।
ਕਿਸ ਨਾਂ ਤੇ ਦਰਬਾਰ ਜਿਹੜਾ ਜਾਣਾ,
ਇਹ ਬਾਬਾ ਮੀਆਂ ਸਰਾਜ ਜੀ ਜੀ ਇੱਥੇ ਹਲਕੇ ਕੁੱਤੇ ਦਾ ਟੁੱਕ ਮਿਲਦਾ ਜੀ ਅਤੇ ਮਹਾਰਾਜ ਦੀ ਬਹੁਤ ਕਿਰਪਾ, ਇੱਥੇ ਮਰੀਜ਼ ਸਹੀ ਵੀ ਹੁੰਦੇ ਆ ਜੀ, ਜਿਹੜੇ ਹਲਕੇ ਕੁੱਤੇ ਦੇ ਵੱਢੇ ਫਿਰ ਟੁੱਕ ਲੱਗਣੇ।
ਜਿਨ੍ਹਾਂ ਨੂੰ ਕੁੱਤੇ ਨੇ ਵੱਢਿਆ ਹੁੰਦਾ?
ਹਾਂਜੀ, ਕੁੱਤੇ ਨੂੰ ਵੱਢਿਆ ਹੁੰਦਾ ਜੀ। ਵੱਲੋਂ ਮੇਰੇ ਵੱਲੋਂ, ਮੇਰੇ ਪਿੰਡ ਦੇ ਵੱਲੋਂ, ਮਾਲੂ ਵਾਲੀ ਸੰਗਤ ਵੱਲੋਂ, ਸੰਗਤ ਵੱਲੋਂ ਸਾਰਿਆਂ ਨੂੰ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਇੱਕ ਮਿੰਟ।
ਮੈਂ ਬਲਵਿੰਦਰ ਸਿੰਘ, ਪਿੰਡ ਨੱਥੂਪੁਰਾ, ਪ੍ਰਧਾਨ ਹਲਕਾ ਅਟਾਰੀ ਬਹੁਜਨ ਸਮਾਜ ਪਾਰਟੀ। ਅੱਜ ਜਿਹੜੇ ਸਾਡੇ ਮਹਾਂਪੁਰਸ਼ ਬਾਬਾ ਮੀਰਾਂ ਸਰਾਜ ਜੀ, ਜਿਨ੍ਹਾਂ ਦਾ ਅੱਜ ਜੋੜ ਮੇਲਾ ਵੱਡੇ ਪੱਧਰ 'ਤੇ ਮਹਾਂਪੁਰਸ਼ਾਂ ਦੀ ਬਦੌਲਤ ਸੰਗਤਾਂ ਮਨਾ ਰਹੀਆਂ। ਸਾਡੇ ਦੇ ਸ- ਨਾਲ ਸਾਡੇ ਨੱਥੂਪੁਰੇ ਦੇ ਸਰਪੰਚ ਗੁਰਿੰਦਰਜੀਤ ਸਿੰਘ ਜੀ ਗਿੰਦੀ, ਉਹ ਵੀ ਸਾਥੀ ਨਾਲ ਖੜ੍ਹੇ ਆ। ਸਾਡੇ ਵਿੱਚੋਂ ਜਾ ਚੁੱਕੇ ਪੱਤਰਕਾਰ ਭਗਨੇ ਤੋਂ, ਉਹਨਾਂ ਦੇ ਬ੍ਰਦਰ ਜੀ ਵੀ ਸਾਥੀ ਸਾਡੇ ਨਾਲ ਖੜ੍ਹੇ ਆ। ਉਹਨਾਂ ਦਾ ਵੀ ਇੱਥੇ ਬਾਬੇ ਦੀਆਂ ਮੇਲੇ ਦੀਆਂ ਰੌਣਕਾਂ ਵਧਾਉਣ ਵਿੱਚ ਬਹੁਤ ਯੋਗਦਾਨ ਆ ਔਰ ਸਾਰੀ ਆਈ ਹੋਈ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਬਾਬਾ ਮੇਜਰ ਸਿੰਘ ਜੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਵਿੱਚ ਵੀਰ ਬਾਬਾ ਬੁੱਢਾ ਸਾਹਿਬ ਨੌਕਰੀ ਕਰਦੇ ਆ, ਉਹ ਵੀ ਕਾਫੀ ਟਾਈਮ ਤੋਂ ਇੱਥੇ ਬਾਬਾ ਜੀ ਦੇ ਜੋੜ ਮੇਲੇ ਦੇ ਵਿੱਚ ਰੁੱਝੇ ਸੀ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਔਰ ਇੱਥੇ ਇਹ ਜਿਹੜਾ ਮੇ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਕਰਾਇਆ ਜਾਂਦਾ। ਇੱਥੇ ਹਲਕੇ ਕੁੱਤੇ ਨੇ ਕੱਟਿਆ ਹੋਵੇ ਅਤੇ ਬਹੁਤ ਦੂਰ ਦੂਰ ਦੁਰਾਡੇ ਤੋਂ ਸੰਗਤਾਂ ਇੱਥੇ ਪੁੱਜਦੀਆਂ ਅਤੇ ਉਹਨਾਂ ਦਾ ਹਲਕਾ ਜਿਹੜਾ ਇਹ ਦੂਰ ਕੀਤਾ ਜਾਂਦਾ। ਇਹ ਕਰਕੇ ਇਹ ਬਹੁਤ ਹੀ ਪੂਰੇ ਭਾਰਤ ਦੇ ਵਿੱਚ ਮੰਨੀ ਹੋਈ ਇਹ ਇਹ ਜਿਹੜੀ ਦਰਗਾਹ ਆ ਪੀਰਾਂ ਦੀ। ਇੱਥੇ ਜੋੜ ਮੇਲੇ ਸਾਡੇ ਹੁੰਦਿਆਂ ਜਿਉਂ ਅਸੀਂ ਸੁਰਤ ਸੰਭਾਲੀ ਆ, ਉਦੋਂ ਤੋਂ ਹੀ ਇਹ ਮੇਲੇ ਜਿਹੜੇ ਆ ਇੱਥੇ ਹਰ ਸਾਲ ਦੀ ਤਰ੍ਹਾਂ ਲੱਗਦੇ ਆ ਜੀ। ਔਰ ਜਿਹੜੇ ਸਾਡੇ ਪੱਤਰਕਾਰ ਸਾਥੀ ਇੱਥੇ ਆਏ ਆ, ਉਹਨਾਂ ਦਾ ਇੱਥੇ ਪਹੁੰਚਣ 'ਤੇ ਵੀ ਅਸੀਂ ਧੰਨਵਾਦ ਕਰਦੇ ਹਾਂ।